ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈ ਕਹਾਣੀ chugalkhor। ਕਿਸੇ ਸ਼ਾਇਰੀ ਨੇ ਬਹੁਤ ਵਧੀਆ ਲਿਖਿਆ ਹੈ ਕਿ chugalkhor ਨਾ ਚੁਗਲੀਓਂ ਬਾਜ਼ ਰਹਿੰਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਉਂਝ ਸਿਆਣੇ ਵੀ ਕਹਿੰਦੇ ਨੇ ਵੀ chugalkhor ਦੇ ਸੰਸਕਾਰ 'ਤੇ ਵੀ ਜਾਈਏ, ਉੱਥੇ ਵੀ ਕੋਈ ਵਾਰੀ ਪੰਗਾ ਪੈ ਜਾਂਦਾ। ਇਸ ਤਰ੍ਹਾਂ ਇੱਕ ਪਿੰਡ ਦੇ ਵਿੱਚ ਇੱਕ chugalkhor ਰਹਿੰਦਾ ਹੁੰਦਾ ਹੈ। ਉਹ ਸਾਰੇ ਪਿੰਡ ਨੂੰ ਤਪਾ ਕੇ ਰੱਖਦਾ ਹੈ, ਸਾਰੇ ਪਿੰਡ ਨੂੰ ਹੀ ਲੜਾਉਂਦਾ ਰਹਿੰਦਾ ਹੈ। ਉੱਧਰਲੀ ਉੱਧਰ ਕਰਤੀ, ਉਹਦੀ ਉਹਦੀ ਕਰਤੀ, ਜਾਣੀ ਕਿ ਸਾਰਾ ਪਿੰਡ ਉਹ ਤੋਂ ਅੱਕਿਆ ਪਿਆ ਹੁੰਦਾ ਹੈ ਅਤੇ ਉਹਦੀ ਕੋਈ ਵੀ ਗੱਲ ਸੁਣਨੋਂ ਹਟ ਜਾਂਦਾ ਵੀ ਇਹਨੇ ਤਾਂ ਲੜਾਉਣੀ ਹੈ chugli ਕਰਕੇ, ਵੀ ਇਹਦੇ ਲਈ ਖੜ੍ਹਨ ਦਾ ਕੀ ਫਾਇਦਾ। ਅਤੇ ਸਾਰਾ ਪਿੰਡ ਉਹ ਤੋਂ ਪਾਸਾ ਵੱਟਣ ਲੱਗ ਜਾਂਦਾ। ਅਤੇ ਉਹਦਾ ਕੰਮ ਵੀ ਕੀ ਸੀਗਾ, ਜੇ ਪਿੰਡ 'ਚੋਂ ਕੋਈ ਗੱਲਬਾਤ ਹੁੰਦੀ ਜਾ ਕੇ ਥਾਣੇ 'ਚ ਵੀ ਦੱਸ ਆਉਂਦਾ ਸੀਗਾ, ਕਿਉਂਕਿ ਉਹਦਾ ਕੰਮ ਹੀ ਸੀ ਵੀ chugli ਕਰਨਾ। ਅਤੇ ਥਾਣੇ ਵਾਲਿਆਂ ਲਵੇ ਹਰੇਕ ਪਿੰਡ 'ਚੋਂ ਹਰੇਕ ਬੰਦੇ ਨੂੰ ਫੜਾ ਦਿੰਦਾ ਸੀ, ਤਾਂ ਉਹ ਚੁਗਲੀਆਂ 'ਚ ਪੂਰਾ ਮਸ਼ਹੂਰ ਹੋ ਜਾਂਦਾ, ਜਾਣੀ ਕਿ ਹਰੇਕ ਬੰਦਾ ਉਹ ਤੋਂ ਅੱਕ ਜਾਂਦਾ ਅਤੇ ਉਹ ਤੋਂ ਹਰੇਕ ਪਾਸਾ ਵੱਟਣ ਲੱਗ ਜਾਂਦਾ। ਇਹ ਕਈ ਮਹੀਨੇ ਲੰਘ ਗਏ ਅਤੇ ਕਈ ਸਾਲ ਵੀ ਲੰਘ ਗਏ, ਉਹਦੀ ਇਹ ਆਦਤ ਨਾ ਗਈ chugli ਕਰਨ ਦੀ। ਇੱਕ ਦਿਨ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਜਦੋਂ ਬੰਦਾ ਬਿਮਾਰ ਹੁੰਦਾ, ਉਹਨੂੰ ਆਪਦੇ ਔਗਣਾਂ ਦਾ ਪਤਾ ਹੁੰਦਾ ਵੀ ਮੈਂ ਇਹ ਗਲਤੀਆਂ ਕਰੀਆਂ ਨੇ, ਅਤੇ ਉਹਨੂੰ ਆਪ ਨੂੰ ਹੀ ਪਤਾ ਹੁੰਦਾ ਵੀ ਇਹ ਮਾੜੀ ਗੱਲ ਕਰੀ ਹੈ ਤਾਂ ਮੈਂ ਬਿਮਾਰ ਹੋ ਗਿਆ। ਅਤੇ ਉਹ ਮੰਜੇ 'ਤੇ ਪਿਆ ਸੋਚੀ ਜਾਂਦਾ ਰਹਿੰਦਾ ਵੀ ਮੈਂ ਸਾਰੇ ਪਿੰਡ ਨੂੰ ਤਪਾ ਕੇ ਰੱਖਿਆ ਤਾਂ ਮੈਂ ਸ਼ਾਇਦ ਬਿਮਾਰ ਹੋ ਗਿਆ। ਅਤੇ ਹੌਲੀ ਹੌਲੀ ਉਹਦੀ ਤਬੀਅਤ ਪੂਰੀ ਖਰਾਬ ਹੋ ਜਾਂਦੀ ਹੈ। ਉਹਨੂੰ ਐਂ ਹੋ ਜਾਂਦਾ ਵੀ ਆਪਾਂ ਹੁਣ ਨਹੀਂ ਬਚਦੇ, ਵੀ ਹੁਣ ਤਾਂ ਆਪਾਂ ਰੱਬ ਲਵੇ ਹੀ ਜਾਵਾਂਗੇ, ਪਰਮਾਤਮਾ ਨੂੰ ਪਿਆਰੇ ਹੋਵਾਂਗੇ। ਤਾਂ ਉਹ ਸੋਚਣ ਲੱਗ ਜਾਂਦਾ ਵੀ ਚੱਲ ਆਪਾਂ ਜਾਂਦੇ ਜਾਂਦੇ ਚੰਗਾ ਤਾਂ ਕਹਾ ਦਈਏ, ਸ਼ਾਇਦ ਆਪਣੀ ਮੁਕਤੀ ਹੋ ਜੇ, ਆਪਾਂ ਆਪਦੇ ਆਪ ਨੂੰ ਸਾਰੇ ਪਿੰਡ ਤੋਂ ਮਾਫੀ ਮੰਗ ਲਈਏ ਅਤੇ ਆਪਾਂ ਅਗਲੇ ਜਨਮ 'ਚ ਕੋਈ ਚੰਗੀ ਸਿੱਖਿਆ ਮਿਲ ਜੇ, ਚੰਗੀ ਆਪਣੀ ਰੂਹ ਨੂੰ ਸ਼ਾਂਤੀ ਮਿਲ ਜੇ। ਅਤੇ ਉਹ ਹੌਲੀ ਹੌਲੀ ਤੁਰਦਾ ਤੁਰਦਾ ਪਿੰਡ ਦੇ ਸਰਪੰਚ ਲਵੇ ਆ ਜਾਂਦਾ। ਸਰਪੰਚ ਨੂੰ ਆ ਕੇ ਪੈਰੀਂ ਹੱਥ ਪੈਰਾਂ 'ਚ ਡਿੱਗ ਪੈਂਦਾ ਕਿ ਸਰਪੰਚ ਸਾਹਿਬ, ਮੈਂ ਬਹੁਤ ਪਾਪੀ ਹਾਂ, ਮੈਂ ਸਾਰੇ ਪਿੰਡ ਨੂੰ ਲੜਾ ਕੇ ਰੱਖਿਆ ਅਤੇ ਹਰੇਕ ਦੀ chugli ਕਰਦਾ ਰਿਹਾ, ਤਾਂ ਕਰਕੇ ਮੈਂ ਹੁਣ ਬਹੁਤ ਬਿਮਾਰ ਹਾਂ, ਮੈਂ ਹੁਣ ਮਰਨ ਦਿਹਾੜੇ ਹਾਂ, ਅਤੇ ਮੇਰੀ ਇੱਕ ਬੇਨਤੀ ਸੁਣ ਲਓ ਤਾਂ ਸ਼ਾਇਦ ਮੈਨੂੰ ਦਰਗਾਹ ਦੇ ਵਿੱਚ ਜਗ੍ਹਾ ਮਿਲ ਜੇ। ਸਰਪੰਚ ਕਹਿੰਦਾ, ਦੱਸੋ ਕੀ ਕਰਾਂ ਮੈਂ ਤੇਰੇ ਵਾਸਤੇ? ਸਰਪੰਚ ਨੂੰ ਕਹਿੰਦਾ, ਐਂ ਕਰੋ ਸਰਪੰਚ ਸਾਹਿਬ, ਜਦੋਂ ਮੈਂ ਮਰ ਗਿਆ ਤਾਂ ਮੇਰੇ ਮੂੰਹ 'ਚ ਛੋਟਾ ਜਿਹਾ ਕਿੱਲਾ ਪਾ ਦਿਓ ਕਿ ਗਾਹਾਂ ਵਾਲੇ ਜਨਮ 'ਚ ਮੈਂ ਕਿਸੇ ਦੀ chugli ਨਾ ਕਰਾਂ, ਮੇਰੇ ਮੂੰਹ 'ਚ ਇੱਕ ਕਿੱਲਾ ਠੋਕ ਦਿਓ। ਅਤੇ ਸਰਪੰਚ ਕਹਿੰਦਾ ਵੀ ਇਹ ਤਾਂ ਨਹੀਂ ਮੈਂ ਕਰ ਸਕਦਾ। ਉਹ ਫੇਰ ਮਿੰਨਤਾਂ ਕਰਨ ਲੱਗ ਜਾਂਦਾ। ਸਰਪੰਚ ਕਹਿੰਦਾ, ਚਲੋ ਮੈਂ ਪਿੰਡ ਦੇ ਮੈਂਬਰਾਂ ਨੂੰ ਬੁਲਾ ਕੇ ਲਿਆਉਣਾ, ਜੇ ਤੂੰ ਬਾਹਲਾ ਕਰਦਾ ਹੈ ਤਾਂ ਆਪਾਂ ਉਹਨਾਂ ਨੂੰ ਪੁੱਛ ਲੈਂਦੇ ਹਾਂ, ਜੇ ਉਹਨਾਂ ਨੇ ਕਿਹਾ ਤਾਂ ਠੀਕ ਹੈ, ਤਾਂ ਅਸੀਂ ਭਾਈ ਇਹ ਕੰਮ ਕਰ ਦਾਂਗੇ। ਸਰਪੰਚ ਸਾਰੇ ਪਿੰਡ ਦੇ ਮੈਂਬਰਾਂ ਨੂੰ ਬੁਲਾ ਲਿਆਉਂਦਾ ਅਤੇ ਉਸ ਲਵੇ ਆ ਜਾਂਦੇ ਨੇ। ਸਰਪੰਚ ਉਹ ਸਾਰੇ ਮੈਂਬਰਾਂ ਨੂੰ ਕਹਿੰਦਾ ਵੀ ਭਾਈ ਇਹ ਐਂ ਕਰਕੇ ਐਂ ਕਹਿੰਦਾ ਵੀ ਮੈਂ ਹੁਣ ਮਰਨ ਦਿਹਾੜੇ ਹਾਂ, ਵੀ ਮੇਰਾ ਅਗਲੇ ਜਨਮ 'ਚ ਮੈਂ chugli ਨਾ ਕਰਾਂ, ਤਾਂ ਮੇਰੇ ਮੂੰਹ ਦੇ ਵਿੱਚ ਇੱਕ ਛੋਟਾ ਜਿਹਾ ਜਦੋਂ ਮੈਂ ਮਰ ਗਿਆ ਕਿੱਲਾ ਠੋਕ ਦਿਓ ਤਾਂ ਕਿ ਮੈਂ ਅਗਲੇ ਜਨਮ ਵਿੱਚ ਮੈਂ ਕਿਸੇ ਦੀ chugli ਨਾ ਕਰ ਸਕਾਂ। ਮੈਂਬਰਾਂ ਨੂੰ ਕਹਿੰਦਾ, ਦੱਸੋ ਭਾਈ ਤੁਹਾਡੀ ਕੀ ਰਾਏ ਹੈ? ਸਰਪੰਚ ਨੂੰ ਮੈਂਬਰ ਕਹਿੰਦੇ, ਭਾਈ ਅਸੀਂ ਤਾਂ ਇਹ ਕੰਮ ਕਰ ਨਹੀਂ ਸਕਦੇ। ਉਹ ਫਿਰ ਸਾਰੇ ਮੈਂਬਰਾਂ ਦੇ ਪੈਰੀਂ ਹੱਥ ਲਾਉਣ ਲੱਗ ਜਾਂਦਾ, ਉਹਨਾਂ ਦੇ ਪੈਰ ਫੜ ਲੈਂਦਾ ਵੀ ਇਹ ਕੰਮ ਤੁਸੀਂ ਕਰ ਦਿਓ ਅਤੇ ਮੇਰਾ ਉਧਾਰ ਹੋ ਜੂ ਅਤੇ ਮੈਂ ਗਾਹਾਂ ਨੂੰ ਚੁਗਲੀਆਂ ਨਹੀਂ ਕਰੂੰਗਾ, ਅਤੇ ਮੈਂ ਨਾਲੇ ਸਾਰੇ ਪਿੰਡ ਨੂੰ ਪਤਾ ਲੱਗ ਜੂ ਕਿ ਜੇ ਮੈਂ ਚੁਗਲੀਆਂ ਕਰੀਆਂ ਤਾਂ ਹੀ ਇਹ ਮੇਰੇ ਮੂੰਹ ਦੇ ਵਿੱਚ ਇਹ ਕਿੱਲਾ ਠੋਕਿਆ ਗਿਆ। ਅਤੇ ਉਹ ਸਰਪੰਚ ਨੂੰ ਇਹ ਪੈਰੀਂ ਹੱਥ ਲਾ ਕੇ ਕਹਿੰਦਾ, ਅਤੇ ਸਰਪੰਚ ਸਾਹਿਬ ਕਿਵੇਂ ਮਰਜ਼ੀ ਕਹੋ, ਇਹਨਾਂ ਸਾਰਿਆਂ ਨੂੰ ਮਨਾਓ। ਤਾਂ ਸਰਪੰਚ ਕਹਿੰਦਾ ਅਤੇ ਸਾਰੇ ਮੈਂਬਰ ਕਹਿੰਦੇ, ਚਲੋ ਭਾਈ ਜੇ ਕੋਈ ਸਮਾਂ ਹੋਇਆ ਤਾਂ ਤੇਰਾ ਇਹ ਅਸੀਂ ਕੰਮ ਕਰ ਦਾਂਗੇ। ਤਾਂ ਉਹ ਸਾਰੇ ਕਹਿੰਦੇ, ਠੀਕ ਹੈ, ਅਸੀਂ ਭਾਈ ਕੋਈ ਗੱਲ ਨਹੀਂ, ਤੇਰਾ ਇਹ ਕੰਮ ਕਰ ਦਾਂਗੇ, ਗਾਹਾਂ ਨੂੰ ਤੂੰ ਇਹ ਕੰਮ ਨਾ ਕਦੇ ਵੀ ਕਰੀਂ। ਅਤੇ ਗਾਹਾਂ ਤਾਂ ਵੈਸੇ ਕਿਸੇ ਨੇ ਕੀ ਦੇਖਿਆ, ਅਤੇ ਉਹ ਤਾਂ ਹੁਣ ਦੀ ਆਪਦੀ ਗਲਤੀ ਮੰਨਦਾ ਸੀ ਸਾਰੇ ਪਿੰਡ ਤੋਂ ਵੀ ਸ਼ਾਇਦ ਮੇਰੇ ਗੁਨਾਹਾਂ ਦਾ ਪਰਦਾ ਲਹਿ ਜੇ ਅਤੇ ਮੈਨੂੰ ਸਾਰੇ ਪਿੰਡ ਤੋਂ ਇਹ ਜੇ ਮੈਂ ਇਹੋ ਜਿਹੇ ਕੰਮ ਕਰਦਾ ਸੀ ਤਾਂ ਮੇਰੇ ਮੂੰਹ ਦੇ ਵਿੱਚ ਇਹ ਕਿੱਲਾ ਠੋਕਿਆ ਗਿਆ। ਅਤੇ 5-7 ਦਿਨ ਲੰਘਦੇ ਨੇ ਤਾਂ ਉਹਦੀ ਡੈਥ ਹੋ ਜਾਂਦੀ ਹੈ ਅਤੇ ਉਹ ਮਰ ਜਾਂਦਾ। ਅਤੇ ਸਰਪੰਚ ਨੂੰ ਵੀ ਪਤਾ ਲੱਗ ਜਾਂਦਾ ਵੀ ਉਹ chugalkhor ਮਰ ਗਿਆ। ਤਾਂ ਉਹ ਮੈਂਬਰਾਂ ਨੂੰ ਬੁਲਾ ਲਿਆਉਂਦਾ ਵੀ ਉਹ ਜਿਹੜਾ ਆਪਾਂ ਨੂੰ ਕਹਿ ਕੇ ਗਿਆ ਸੀ ਯਾਰ ਉਹਦਾ ਕਿਵੇਂ ਕਰੀਏ? ਤਾਂ ਕਹਿੰਦੇ ਚਲੋ ਦੇਖਦੇ ਹਾਂ, ਇਹਨੂੰ ਨਮਾਓ ਧਮਾਓ। ਤਾਂ ਸਰਪੰਚ ਕਹਿੰਦਾ, ਚਲੋ ਕੋਈ ਨਾ, ਆਪਾਂ ਸ਼ਾਇਦ ਕਹਿ ਕੇ ਗਿਆ ਇਹ ਗਾਹਾਂ ਨੂੰ ਚੁਗਲੀਆਂ ਨਾ ਕਰੇ, ਉਧਾਰ ਹੋ ਜੇ ਇਹਦਾ, ਤਾਂ ਆਪਾਂ ਕਰ ਦਿੰਦੇ, ਆਪਣਾ ਕੀ ਜ਼ੋਰ ਲੱਗਦਾ, ਹੁਣ ਮਰਿਆ ਤਾਂ ਪਿਆ ਹੀ ਹੈ ਇਹ। ਤਾਂ ਸਰਪੰਚ ਇੱਕ ਮੈਂਬਰ ਤੋਂ ਕਿੱਲਾ ਮੰਗਾ ਲੈਂਦਾ ਮਿਸਤਰੀਆਂ ਤੋਂ, ਤਾਂ ਉਹਦੇ ਮੂੰਹ ਦੇ ਵਿੱਚ ਇੱਕ ਕਿੱਲਾ ਠੋਕ ਦਿੰਦੇ ਨੇ ਤੇ ਉਹਦੇ ਉੱਤੇ ਚਾਦਰ ਪਾ ਦਿੰਦੇ ਨੇ। ਜਦੋਂ ਕਿੱਲਾ ਠੋਕਿਆ ਹੁੰਦਾ ਹੈ ਤਾਂ ਉਹ ਚਾਦਰ ਉਹ ਉੱਤੋਂ ਤਾਂ ਉੱਠਣੀ ਸੀ, ਇੰਨੇ ਕੀ ਹੁੰਦਾ ਹੈ ਤਾਂ ਉਹ ਜਿਹੜਾ ਪੁਲਿਸ ਦਾ ਟੌਟ ਵੀ ਹੁੰਦਾ ਤਾਂ ਪੁਲਿਸ ਵਾਲਿਆਂ ਨੂੰ ਵੀ ਪਤਾ ਲੱਗ ਜਾਂਦਾ ਵੀ ਉਹ chugalkhor ਮਰ ਗਿਆ। ਤਾਂ ਉਹ ਲਵੇ ਦੀ ਲੰਘੇ ਜਾਂਦੇ ਹੁੰਦੇ ਨੇ, ਤਾਂ ਉਹ ਸਰਪੰਚ ਨੂੰ ਕਹਿੰਦੇ, ਇਹ ਕੀ ਹੋ ਗਿਆ, ਕੌਣ ਮਰ ਗਿਆ? ਇਹ ਤਾਂ ਕਹਿੰਦੇ ਜੀ ਉਹ ਬੰਦਾ ਮਰ ਗਿਆ। ਕਹਿੰਦੇ ਹੈਂ? ਜਦੋਂ ਉਹ ਥਾਣੇਦਾਰ ਲਵੇ ਆ ਕੇ ਦੇਖਦਾ ਤਾਂ ਉਹ ਦੇਖਦਾ ਵੀ ਇਹਦੇ ਮੂੰਹ ਦੇ ਵਿੱਚ ਕੀ ਠੋਕਿਆ ਹੋਇਆ, ਮਰਿਆ ਤਾਂ ਲੱਗਦਾ ਨਹੀਂ ਹੈਗਾ ਇਹ, ਇਹ ਤਾਂ ਮਾਰਿਆ ਲੱਗਦਾ। ਤਾਂ ਉਹ ਕਹਿੰਦਾ ਵੀ ਇਹਦਾ ਮੂੰਹ ਨੰਗਾ ਕਰੋ। ਜਦੋਂ ਉਹਦਾ ਮੂੰਹ ਨੰਗਾ ਕਰਦੇ ਨੇ ਤਾਂ ਉਹਦੇ ਮੂੰਹ ਦੇ ਵਿੱਚ ਉਹ ਕਿੱਲਾ ਠੋਕਿਆ ਹੁੰਦਾ। ਉਹ ਸਰਪੰਚ ਨੂੰ ਕਹਿੰਦਾ, ਸਰਪੰਚ ਸਾਹਿਬ ਕਿਉਂ ਝੂਠ ਬੋਲਦੇ ਹੋ, ਇਹ ਮਰਿਆ ਥੋੜ੍ਹੀ ਹੈ, ਇਹ ਤਾਂ ਮਾਰਿਆ ਗਿਆ, ਇਹਦੇ ਮੂੰਹ 'ਚ ਕਿੱਲਾ ਠੋਕਿਆ। ਤਾਂ ਸਰਪੰਚ ਨੂੰ ਥਾਣੇਦਾਰ ਕਹਿੰਦਾ ਵੀ ਦੱਸੋ ਕਿਹਨੇ ਮਾਰਿਆ ਭਾਈ ਇਹ? ਤਾਂ ਉਹ ਸਰਪੰਚ ਨੂੰ ਚੱਕ ਕੇ ਤੇ ਮੈਂਬਰਾਂ ਨੂੰ ਚੱਕ ਕੇ ਥਾਣੇ ਲੈ ਜਾਂਦਾ। ਤਾਂ ਇਹ ਥਾਣੇ ਲੈ ਜਾਂਦਾ ਤਾਂ ਪੁੱਛ ਪੜਤਾਲ ਹੁੰਦੀ ਹੈ, ਤਾਂ ਉਹ ਵਿਚਾਰੇ ਊਂ ਹੀ ਫਸ ਜਾਂਦੇ ਨੇ, ਖਾਮਖਾਹ ਦਾ ਉਹਨਾਂ ਨੂੰ ਬਿਠਾਇਆ ਜਾਂਦਾ ਅੰਦਰ। ਤੇ ਉਹੀ ਗੱਲ ਹੈ, chugalkhor ਨੇ ਫਿਰ ਮਰਦੇ ਮਰਦੇ ਨੇ ਵੀ ਉਹ ਬੰਦੇ ਫੇਰ ਵੀ ਫਸਾਤੇ। ਤੇ ਜਦੋਂ ਫੇਰ ਵੀ ਫਸਾਤੇ ਤਾਂ ਕਿਸੇ ਸਿਆਣੇ ਨੇ ਐਵੇਂ ਆਖਿਆ ਵੀ chugalkhor ਦੇ ਮਕਾਨ ਜਾਣਾ ਵੀ, ਸੰਸਕਾਰ 'ਤੇ ਵੀ ਜਾਣਾ ਵੀ ਮਾੜਾ। ਤਾਂ chugalkhor ਬੰਦਾ ਇੰਨਾ ਮਾੜਾ ਹੁੰਦਾ, ਉਹ ਜਾਂਦੇ ਜਾਂਦੇ ਵੀ ਉਹਨਾਂ ਨੂੰ ਫਸਾ ਗਿਆ। ਇਸ ਤਰ੍ਹਾਂ ਤੋਂ ਵੀਰੋ ਚੁਗਲੀਆਂ ਕਰਨਾ ਬਹੁਤ ਮਾੜੀ ਗੱਲ ਹੈ। chugli ਕਰਨ ਦਾ ਮਤਲਬ ਹੁੰਦਾ ਇੱਕ ਦੂਜੇ ਨੂੰ ਲੜਾਉਣਾ। ਲੜਾਉਣ ਦਾ ਕੀ ਫਾਇਦਾ, ਤੁਸੀਂ ਸਾਰੇ ਪਿਆਰ ਨਾਲ ਰਹੋ। chugli ਕਰਨੀ ਤਾਂ ਮਹਾਂ ਪਾਪ ਹੈ, ਉਹ ਦਰਗਾਹ 'ਚ ਵੀ ਉਹਨੂੰ ਜਗ੍ਹਾ ਨਹੀਂ ਮਿਲਦੀ। chugli ਇੱਕ ਬਹੁਤ ਵੱਡੀ ਲੜਾਈ ਹੈ ਜਿਹੜੀ ਇੱਕ ਦੂਜੇ ਨੂੰ ਵਧਾ ਘਟਾ ਕੇ ਮਿੰਟ 'ਚ ਲੜਾ ਦਿੰਦੀ ਹੈ। ਇਹ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ chugli ਕਰਨੀ ਬਹੁਤ ਮਾੜੀ ਹੈ। ਧੰਨਵਾਦ।